ਗੋਇਲ ਅਤੇ ਕਿਸਾਨ ਹੋਏ ਆਹਮੋ ਸਾਹਮਣੇ। ਦੱਸਦੇ ਕਿ ਇੱਕ ਪਾਸੇ ਪੰਜਾਬ ਸਰਕਾਰ, ਜਿੱਥੇ ਪੰਜਾਬ ਸਰਕਾਰ ਦੇ ਮੁਰਦਾਬਾਦ ਦੇ ਨਾਰੇ ਲਗਾਏ ਗਏ ਕਿਸਾਨਾਂ ਦੇ ਵੱਲੋਂ, ਦੂਜੇ ਪਾਸੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਖੁਦ ਆਪ ਪੰਜਾਬ ਸਰਕਾਰ ਜਿੰਦਾਬਾਦ ਦੇ ਨਾਰੇ ਲਗਾਉਂਦੇ ਨਜ਼ਰ ਆਏ। ਵਿਰੋਧ ਕਰ ਰਹੇ ਕਿਸਾਨ ਅਗਲੇ ਪਿੰਡ ਡੂਡੀਆਂ ਤੋਂ ਗ੍ਰਿਫਤਾਰ ਕਰਕੇ ਮੂਨਕ ਥਾਣੇ ਦੇ ਵਿੱਚ ਭੇਜਿਆ ਗਿਆ। ਹਲਕਾ ਲਹਿਰਾ ਦੇ ਪਿੰਡ ਸਲੇਮਗੜ੍ਹ ਦੇ ਵਿਖੇ ਜਦੋਂ ਕੈਬਨਿਟ ਮੰਤਰੀ ਸਿੱਖਿਆ ਕ੍ਰਾਂਤੀ ਅਧੀਨ ਆਉਂਦੇ ਵਿਕਾਸ ਕਾਰਜਾਂ ਨੂੰ ਲੋਕਾਂ ਦੇ ਅਰਪਿਤ ਕਰਨ ਪਹੁੰਚੇ ਤਾਂ ਫਿਰ ਸਕੂਲ ਤੋਂ ਬਾਹਰ ਆਏ ਤਾਂ ਕਿਸਾਨ ਦੇ ਵੱਲੋਂ ਮੰਤਰੀ ਗੋਇਲ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਗਿਆ। ਉੱਥੇ ਹੀ ਆਪਣੀ ਗੱਡੀ ਰੋਕ ਕੇ ਉਹਨਾਂ ਨੇ ਖੁਦ ਆਪ ਸਰਕਾਰ ਪੰਜਾਬ ਸਰਕਾਰ ਦੇ ਨਾਰੇ ਜਿਹੜੇ ਨੇ ਲਗਾਉਂਦੇ ਹੋਏ ਨਜ਼ਰ ਆਏ ਕੈਬਨਿਟ ਮੰਤਰੀ ਬਰਿੰਦਰ ਗੋਇਲ।
ਮੇਰਾ ਨਾਮ ਜੀ ਲਖਵਿੰਦਰ ਸਿੰਘ ਡੂਡੀਆਂ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਬਲਾਕ ਆਗੂ ਹਾਂ।
ਲਖਵਿੰਦਰ ਜੀ, ਅੱਜ ਗ੍ਰਿਫਤਾਰ ਕੀਤਾ ਗਿਆ ਸੀ ਮੰਤਰੀ ਗੋਇਲ ਨੂੰ, ਸਵਾਲ ਜਵਾਬ ਕਰਨ ਗਏ ਸੀ, ਕੀ ਮਾਮਲਾ ਹੋਇਆ ਪੂਰਾ?
ਮਾਮਲਾ ਇਹ ਸੀ ਜੀ, ਪਿੰਡਾਂ ਦੇ ਵਿੱਚ ਜਿਵੇਂ ਆ ਰਿਹਾ ਉਦਘਾਟਨ ਕਰਨ, ਅਸੀਂ ਇਹਨਾਂ ਨੂੰ ਆਪਣੇ ਸਵਾਲ ਸੀ ਜਿਹੜੇ ਸਾਡੇ ਜਥੇਬੰਦੀਆਂ ਵੱਲੋਂ ਦੋਨੇ ਫੋਰਮਾਂ ਦੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜਾ ਮੋਰਚਾ ਬਹੁਤ ਵੱਡੇ ਜ਼ੁਲਮ ਦੇ ਨਾਲ, ਗਦਾਰੀ ਦੇ ਨਾਲ ਚੁਕਾਇਆ ਗਿਆ, ਉਹਦਾ ਅਸੀਂ ਸਵਾਲ ਪੁੱਛ ਰਹੇ ਸੀ। ਤੇ ਪਹਿਲਾਂ ਇਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਜਦੋਂ ਪ੍ਰੋਗਰਾਮ ਕਰਨ ਤੋਂ ਬਾਅਦ ਤੁਹਾਨੂੰ ਮਿਲਾਵਾਂਗੇ, ਪਰ ਪ੍ਰਸ਼ਾਸਨ ਵੱਲੋਂ ਜਦੋਂ ਪ੍ਰੋਗਰਾਮ ਕਰਕੇ ਉਹ ਜਾਣ ਲੱਗੇ, ਉਹਨਾਂ ਨੇ ਸਾਨੂੰ ਨਾ ਮਿਲਾਇਆ, ਤਾਂ ਅਸੀਂ ਜਿਹੜਾ ਨਾਅਰੇਬੰਦੀ ਕੀਤੀ ਤੇ ਉਹ ਤੋਂ ਬਾਅਦ ਉਹਨਾਂ ਨੇ ਆਪ ਵੀ ਸਾਨੂੰ ਮਿਲਣ ਦੀ ਬਜਾਏ ਤੇ ਉਹ ਆਪ ਨਾਅਰੇ ਲਾਉਂਦੇ ਹੋਏ ਉੱਥੋਂ ਬੜੇ ਹੰਕਾਰ ਦੇ ਵਿੱਚ ਸਲੇਮਗੜ੍ਹ ਪਿੰਡ ਤੋਂ ਚੱਲੇ। ਪਰ ਸਲੇਮਗੜ੍ਹ ਤੋਂ ਜਦੋਂ ਉਹ ਚੱਲੇ, ਪਿੰਡ ਡੂਡੀਆਂ ਉਹਨਾਂ ਨੇ ਜਾਣਾ ਸੀ।
ਇੱਕ ਕਿਸਾਨ ਜਥੇਬੰਦੀਆਂ ਜਿਵੇਂ ਸਲੇਮਗੜ੍ਹ ਆਈਆਂ ਹੋਈਆਂ ਸੀ ਉੱਥੇ, ਉਹ ਵੀ ਨਾਅਰੇਬਾਜ਼ੀ ਕਰ ਰਹੇ ਸੀ, ਤੁਹਾਨੂੰ ਵੀ ਨਾਅਰੇਬਾਜ਼ੀ ਕਰਨੀ ਪਈ, ਤਾਂ ਕੀ ਮਾਮਲਾ ਹੈ ਜਿਹੜਾ ਪੂਰਾ?
ਕੋਈ ਮਾਮਲਾ ਹੀ ਨਹੀਂ। ਉਹ ਕਹਿਣਾ ਕੀ ਚਾਹੁੰਦੇ ਨੇ ਸਾਨੂੰ ਤਾਂ ਇਹ ਨਹੀਂ ਪਤਾ। ਫਿਰ ਦੂਜੀ ਗੱਲ ਹੋਰ ਹੈ, ਇਹ ਉੱਥੇ ਆਏ ਨੇ ਇਕੱਠੇ ਹੋ ਕੇ ਚੌਧਰੀ, ਤੇ ਮੈਂ ਕਿਤੇ ਪਾਕਿਸਤਾਨ ਚੋਂ ਆਇਆ? ਮੈਂ ਲਹਿਰੇ ਤੋਂ ਆਇਆ। ਆ ਜਾਣ ਮੇਰੇ ਕੋਲੇ, ਉੱਥੇ ਗੱਲ ਕਰ ਲੈਣ। ਇਹ ਸਿਰਫ ਤੇ ਸਿਰਫ ਪੰਜਾਬ ਦਾ ਮਾਹੌਲ ਵਿਗਾੜਨਾ ਚਾਹੁੰਦੇ ਨੇ। ਆਹ ਸਾਰੇ ਲੋਕ ਖੜੇ ਨੇ ਪਿੰਡ ਦੇ, ਇਹਨਾਂ ਪਿੰਡ ਦੇ ਨੇ ਉਰੇ ਕਿਹਾ ਸੀ ਵੀ ਖਬਰਦਾਰ ਜੇ ਇੱਥੇ ਗੱਲ ਕੀਤੀ। ਆਂਦੇ ਕਿੱਥੋਂ ਨੇ ਮੈਨੂੰ ਤਾਂ ਇਹ ਨਹੀਂ ਪਤਾ। ਇੱਥੇ ਪਿੰਡ ਦੇ ਤਾਂ ਤਿੰਨ ਬੰਦੇ ਸੀ ਉਹਨਾਂ ਦੇ ਵਿੱਚ। ਬੱਲਰੇ ਪਿੰਡ ਦੇ ਵਿੱਚ ਆਏ, ਲੋਕਾਂ ਨੇ ਭਜਾਏ ਵੀ ਇੱਥੇ ਤੇ ਸਰਕਾਰ ਸਾਨੂੰ ਕੁਝ ਦੇਣ ਆ ਰਹੀ ਹੈ, ਮੰਤਰੀ ਕੁਝ ਕਰਨ ਆ ਰਿਹਾ ਤੇ ਤੁਸੀਂ ਆਪਦੀ ਚੌਧਰਬਾਜ਼ੀ ਕਰਦੇ ਹੋ। ਇਹ ਕੋਈ ਕਿਸਾਨਾਂ ਦੇ ਹਿਤੈਸ਼ੀ ਨਹੀਂ, ਇਹ ਕਿਸਾਨਾਂ ਦੇ ਦੁਸ਼ਮਣ ਨੇ। ਜੇ ਕਿਸਾਨਾਂ ਦੇ ਹਿਤੈਸ਼ੀ ਹੁੰਦੇ, ਅੱਜ ਜਦੋਂ ਪਿਛਲੇ 20 ਦਿਨਾਂ ਤੋਂ ਪਹਿਲਾਂ ਸਾਡੇ ਪਾਣੀਆਂ ਤੇ ਹਰਿਆਣਾ ਸਰਕਾਰ ਕੇਂਦਰ ਸਰਕਾਰ ਦੀ ਮਦਦ ਦੇ ਨਾਲ ਡਾਕਾ ਮਾਰਨ ਜਾ ਰਹੀ ਸੀ, ਉਦੋਂ ਕਿੱਥੇ ਗਏ ਸੀ ਇਹ? ਉਦੋਂ ਤਾਂ ਆ ਕੇ ਨਹੀਂ ਖੜੇ। ਉਦੋਂ ਕਹਿੰਦੇ ਵੀ ਕਿਸਾਨੀ ਤੇ ਡਾਕਾ ਪੈ ਰਿਹਾ, ਪਾਣੀ ਕਿਹਦੇ ਲਈ ਵਰਤਿਆ ਜਾਂਦਾ? ਉਦੋਂ ਤਾਂ ਆ ਕੇ ਨਹੀਂ ਖੜੇ, ਇੱਥੇ ਆ ਕੇ ਖੜ ਜਾਂਦੇ ਨੇ ਇਹ। ਕੋਈ ਸਰਕਾਰ ਨਾ ਦਬਦੀ ਹੈ, ਨਾ ਸਰਕਾਰ ਕਿਸੇ ਗੱਲ ਤੋਂ ਝੁਕਦੀ ਹੈ। ਪੰਜਾਬ ਸਰਕਾਰ ਲੋਕਾਂ ਦੇ ਹਿੱਤਾਂ ਦੇ ਲਈ।